ਅ, ਸਤਿ ਸ਼੍ਰੀ ਅਕਾਲ ਜੀ। ਹੁਣ ਸਾਡੇ ਨਾਲ ਮੌਜੂਦ ਨੇ ਸਰ, ਰਿਸਪੈਕਟਡ ਸਰ, ਜੋ ਕਿ ਅ, ਜ਼ਿਲ੍ਹਾ ਮੋਗਾ ਤੋਂ ਗਵਰਨਮੈਂਟ ਸੀਨੀਅਰ ਸੈਕੰਡਰੀ ਸਕੂਲ ਪੱਤੋ ਹੀਰਾ ਤੋਂ, ਤੇ ਉਹ ਮੈਂ ਦੇਖ ਰਿਹਾ ਸੀਗਾ ਕਿ ਕੁਝ ਸਕੂਲ ਦੇ ਜਿਹੜੇ ਆਪਣੇ ਵਿਦਿਆਰਥੀ ਨੇ, ਉਹਨਾਂ ਨੂੰ ਵੀ ਜ਼ਰੂਰ ਨਾਲ ਲੈ ਕੇ ਆਏ ਨੇ। ਮੈਂ ਸਰ ਨਾਲ ਗੱਲਬਾਤ ਕਰਨਾ ਚਾਹੂੰਗਾ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਕੀ ਨਾਮ ਹੈ ਜੀ?
ਮੇਰਾ ਨਾਮ ਜਸਵਿੰਦਰ ਸਿੰਘ ਹੈ ਜੀ।
ਅ, ਸਰ, ਤੁਸੀਂ ਇਹ ਬੱਚਿਆਂ ਨੂੰ ਜਿਹੜਾ ਜ਼ਿਲ੍ਹਾ ਮੋਗੇ ਤੇ ਉੱਥੇ ਸੀਨੀਅਰ ਸੈਕੰਡਰੀ ਸਕੂਲ ਤੋਂ ਲੈ ਕੇ ਆਏ ਹੋ, ਇਹ ਕਿਸਾਨ ਮੇਲਾ ਜ਼ਿਆਦਾਤਰ ਇਹ ਮੰਨਿਆ ਜਾਂਦਾ ਕਿ ਇਹ ਜਿਹੜੇ ਕਿਸਾਨ ਵੀਰਾਂ ਲਈ, ਭਰਾਵਾਂ ਲਈ ਜਾਂ ਅ, ਜਿਹੜੀਆਂ ਆਪਾਂ ਕਹਿ ਦਈਏ ਆਪਣੇ ਘਰੇ ਮਾਤਾਵਾਂ ਹੁੰਦੀਆਂ, ਆਪਣੀਆਂ ਭੈਣਾਂ ਹੁੰਦੀਆਂ, ਉਹਨਾਂ ਨੇ ਕੁਝ ਵਸਤਰ ਦੇ ਵਿੱਚ ਨਵਾਂ ਸਿੱਖਣਾ ਜਾਂ ਬੇਕਰੀ ਦੇ ਵਿੱਚ ਨਵੇਂ ਪ੍ਰੋਡਕਟ ਬਣਾਉਣੇ ਆ ਉੱਥੇ, ਤੇ ਅੱਜ ਸਕੂਲ ਦੇ ਬੱਚਿਆਂ ਨੂੰ ਤੁਸੀਂ ਇੱਥੇ ਕਿਵੇਂ ਲੈ ਕੇ ਆਏ ਜੀ?
ਹਾਂਜੀ। ਹਾਂਜੀ, ਸਾਡੇ ਸਕੂਲ ਦੇ ਵਿੱਚ ਵੋਕੇਸ਼ਨਲ ਗਰੁੱਪ ਕਿੱਤਾ ਮੁਖੀ ਸਿੱਖਿਆ ਦੇ ਵਿੱਚ ਹਾਰਟੀਕਲਚਰ ਟ੍ਰੇਡ ਚੱਲਦਾ ਜੀ।
ਠੀਕ ਹੈ ਜੀ।
ਇਹ ਬੱਚੇ ਸਾਰੇ ਮਤਲਬ ਕਿ ਹਾਰਟੀਕਲਚਰ ਟ੍ਰੇਡ ਦੇ ਵਿਦਿਆਰਥੀ ਹੈਗੇ।
ਹਾਂਜੀ।
ਇਹਨਾਂ ਦੇ ਵਿਸ਼ੇ ਨਾਲ ਸੰਬੰਧਿਤ ਫਲਾਂ, ਸਬਜ਼ੀਆਂ ਤੇ ਫਲੋਰੀਕਲਚਰ ਦਾ ਜੋ ਵੀ ਹੈ, ਇਸ ਤੋਂ ਬਿਨਾ ਮਤਲਬ ਕਿ ਮੱਖੀਆਂ ਪਾਲਣ ਦਾ ਕੰਮ, ਇਹ ਸਾਰਾ ਕੁਝ ਇਹਨਾਂ ਦੀ ਥਿਊਰੀ 'ਚ ਹੈ। ਅੱਜ ਪ੍ਰੈਕਟੀਕਲ ਦਿਖਾਉਣ ਲਈ ਇਹਨਾਂ ਨੂੰ ਇਨ- ਅਸੀਂ ਇੱਥੇ ਲੈ ਕੇ ਆਏ ਹਾਂ।
ਠੀਕ ਹੈ ਜੀ। ਤੇ ਤੁਸੀਂ ਸਰ ਅੱਗੇ ਵੀ ਵਿਜ਼ਿਟ ਕਰਦੇ ਰਹਿੰਦੇ ਹੋ ਇਹ ਕਿਸਾਨ ਮੇਲਾ ਕਿ ਅੱਜ ਪਹਿਲੀ ਵਾਰੀ ਹੈ?
ਹਾਂਜੀ, ਨਹੀਂ ਨਹੀਂ ਜੀ, ਅਸੀਂ ਹਰ ਸਾਲ ਜਦੋਂ ਸਾਡੇ ਕੋਲੇ ਬੱਚੇ ਆਉਂਦੇ ਆ, ਉਹਨਾਂ ਨੂੰ ਲੈ ਕੇ ਹੀ ਆਉਂਦੇ ਆ ਇੱਥੋਂ, ਤੇ ਬੱਚੇ ਬਹੁਤ ਕੁਝ ਸਿੱਖ ਕੇ ਜਾਂਦੇ ਹੈਗੇ। ਕੁਝ ਬੱਚੇ ਫਿਰ ਉਹਨਾਂ ਦੇ ਮਨ ਦੇ ਵਿੱਚ ਚਿਣਗ ਲੱਗ ਜਾਂਦੀ ਵੀ ਅਸੀਂ ਵੀ ਇਸ ਯੂਨੀਵਰਸਿਟੀ ਦੇ ਵਿੱਚ ਪੜ੍ਹੀਏ।
ਠੀਕ ਹੈ ਜੀ।
ਹਾਂਜੀ।
ਤੇ ਹਾਰਟੀਕਲਚਰ ਦੇ ਵਿੱਚ ਤੁਸੀਂ ਕੀ ਕੀ ਅ, ਦੇਖ ਚੁੱਕੇ ਹੋ ਹਜੇ ਤੱਕ, ਜਾਂ ਹਜੇ ਤੁਸੀਂ ਦੇਖਣਾ ਚਾਹੁੰਦੇ ਹੋ ਕਿ ਮੇਨ ਤੁਹਾਡਾ ਫੋਕਸ ਕਿਹੜੀ ਚੀਜ਼ ਤੇ ਹੈ ਜੀ?
ਅ, ਵੈਸੇ ਤਾਂ ਮਤਲਬ ਕਿ ਸਾਰੇ ਦਾ ਮੇਲਾ ਹੀ ਵੇਖਣਾ ਚਾਹੁੰਦੇ ਆ ਜੀ। ਤੇ ਪਰ ਜਾਣੀ ਦੀ ਮੇਨ ਫੋਕਸ ਸਾਡਾ ਹੈਗਾ ਜਿਹੜੇ ਸਾਡੇ ਟ੍ਰੇਡ ਨਾਲ ਸੰਬੰਧਿਤ ਆ, ਜਿਵੇਂ ਫਲੋਰੀਕਲਚਰ ਹੈ, ਪਮਾਲੋਜੀ ਹੈਗਾ, ਫਲ ਵਿਗਿਆਨ ਹੈਗਾ, ਫਲੋਰੀਕਲਚਰ ਹੈ, ਵੈਜੀਟੇਬਲ ਹੈ।
ਠੀਕ ਹੈ ਜੀ। ਹਾਂਜੀ, ਹਾਂਜੀ। ਹਾਂਜੀ, ਠੀਕ ਹੈ ਜੀ।
ਇਹ ਚੀਜ਼ਾਂ ਦਾ ਮੇਨ ਫੋਕਸ ਆ ਸਾਡਾ ਜੀ।
ਠੀਕ ਹੈ ਜੀ।
ਹਾਂਜੀ।
ਤੇ ਤੁਸੀਂ ਮਤਲਬ ਹਰ ਸਾਲ ਹੀ ਜਿਹੜਾ ਸਕੂਲ ਦੀ ਇੱਕ ਟੀਮ ਨੂੰ ਜ਼ਰੂਰ ਇੱਥੇ ਵਿਜ਼ਿਟ ਕਰਾਉਂਦੇ ਹੋ?
ਹਾਂਜੀ, ਹਰ ਸਾਲ ਲੈ ਕੇ ਹਾਂਜੀ, ਲੈ ਕੇ ਆਉਂਦੇ ਹਾਂ।
ਤਾਂ ਬਹੁਤ ਚੰਗੀ ਗੱਲ ਆ। ਆਪਾਂ ਦੇਖ ਸਕਦੇ ਹਾਂ ਕਿ ਅ, ਜੋ ਕਿਸਾਨ ਮੇਲਾ, ਜਿਹਦੇ ਬਾਰੇ ਆਪਾਂ ਅਕਸਰ ਹੀ ਇਹ ਕਹਿੰਦੇ ਕਿ ਕਿਸਾਨ, ਜਦੋਂ ਆਪਾਂ ਕਿਸਾਨ ਮੇਲਾ ਅ, ਸ਼ਬਦ ਵਰਤਦੇ ਹਾਂ ਤਾਂ ਉਹਦੇ 'ਚ ਕਿਸਾਨ ਜੁੜਿਆ ਹੁੰਦਾ, ਬਟ ਕਿਸਾਨਾਂ ਦੇ ਨਾਲ ਨਾਲ ਹੀ ਕੁਝ ਐਸੇ ਅਪ- ਮੈਂ ਕਹਿਣਾ ਚਾਹੂੰਗਾ ਕਿ ਕੁਝ ਇਸਨੇ ਵਡਭਾਗੀ ਸਕੂਲ ਵੀ ਨੇ ਤੇ ਉਹਨਾਂ ਦੇ ਏਡੇ ਆਪਾਂ ਕਹਿ ਦਈਏ ਕਿ ਬਹੁਤ ਹੀ ਸੂਝਵਾਨ ਤੇ ਸਮਝਦਾਰ ਅ, ਅਧਿਆਪਕ ਸਾਹਿਬਾਨ, ਰਿਸਪੈਕਟਡ ਸਰ ਵਗੈਰਾ ਮੌਜੂਦ ਨੇ, ਜਿਹੜੇ ਪ੍ਰੈਕਟੀਕਲੀ ਸਪੈਸ਼ਲ ਇੱਕ ਟੀਮ ਬਣਾ ਕੇ ਸਟੂਡੈਂਟਸ ਨੂੰ ਜਿਹੜਾ ਇੱਥੇ ਵਿਜ਼ਿਟ ਕਰਾਉਂਦੇ ਨੇ ਤਾਂ ਕਿ ਉਹਨਾਂ ਨੂੰ ਪ੍ਰੈਕਟੀਕਲ ਐਕਸਪੋਜ਼ਰ ਹੈ ਜਿਹੜਾ ਉਹ ਵੱਧ ਤੋਂ ਵੱਧ ਹੋ ਸਕੇ, ਕਿਉਂਕਿ ਆਪਾਂ ਜਿੰਨੀਆਂ ਵੀ ਸਾਈਕੋਲੋਜੀ ਦੇ ਵਿੱਚ ਥਿਊਰੀਆਂ ਵੀ ਪੜ੍ਹਦੇ ਹਾਂ, ਉਹਦੇ ਵਿੱਚ ਵੀ ਇਹੀ ਦੱਸਿਆ ਜਾਂਦਾ ਹੈ ਕਿ ਜਿਹੜੀ ਚੀਜ਼ ਆਪਾਂ ਅੱਖੀਂ ਦੇਖੀ ਹੈ, ਕੰਨਾਂ ਨਾਲ ਸੁਣੀ ਹੈ, ਉਹ ਆਪਾਂ ਨੂੰ ਜ਼ਿਆਦਾ ਦੇਰ ਤੱਕ ਯਾਦ ਵੀ ਰਹਿੰਦੀ ਹੈ ਤੇ ਉਹਨੂੰ ਆਪਾਂ ਜ਼ਿਆਦਾ ਅੱਗੇ ਫੈਲਾ ਵੀ ਸਕਦੇ ਹਾਂ, ਨਾ ਕਿ ਜਿਹੜੀ ਚੀਜ਼ ਆਪਾਂ ਸਿਰਫ ਪੜ੍ਹ ਕੇ ਸਿੱਖਦੇ ਹਾਂ। ਤਾਂ ਸਰ ਦਾ ਇੱਕ ਬਹੁਤ ਹੀ ਵਧੀਆ ਉਪਰਾਲਾ ਹੈ ਤੇ ਮੈਂ ਸਰ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੂੰਗਾ। Thank you ਜੀ।